ਬਟਾਲਾ ਦੇ ਇੱਕ ਨਿੱਜੀ ਸਕੂਲ ਦੀ ਬੱਸ ਜਦੋਂ ਬੱਚਿਆਂ ਨੂੰ ਲੈ ਕੇ ਟੱਲਾ ਮੋੜ ਤੋਂ ਕਾਦੀਆਂ ਵੱਲ ਨੂੰ ਰਵਾਨਾ ਹੋਈ ਤਾਂ ਅੱਗੇ ਸੜਕ ਖਰਾਬ ਹੋਣ ਕਰਕੇ ਡਰਾਈਵਰ ਨੇ ਬੱਸ ਨੂੰ ਲੀਰਾ ਰੋਡ ਤੇ ਚਾੜ੍ਹ ਲਿਆ। ਇਹ ਸੜਕ ਇੱਟਾਂ ਦੀ ਬਣੀ ਹੋਈ ਸੀ ਅਤੇ ਬਾਰਿਸ਼ ਹੋਣ ਕਰਕੇ ਰਸਤਾ ਖਰਾਬ ਸੀ, ਪਰ ਡਰਾਈਵਰ ਨੇ ਸ਼ਾਰਟਕਟ ਮਾਰਨ ਦੇ ਚੱਕਰ ਵਿੱਚ ਇਸ ਰਸਤੇ ਤੋਂ ਜਾਣਾ ਠੀਕ ਸਮਝਿਆ। ਜਦ ਬੱਸ ਅੱਧੇ ਰਸਤੇ ਤੇ ਪਹੁੰਚੀ ਤਾਂ ਖੇਤਾਂ ਵਿੱਚ ਪਲਟ ਗਈ, ਜਿਸ ਨਾਲ ਬੱਚਿਆਂ ਵਿੱਚ ਅਫਰਾ ਤਫਰੀ ਮਚ ਗਈ। ਇਸ ਬੱਸ ਵਿੱਚ ਤਕਰੀਬਨ 20 ਤੋਂ 25 ਬੱਚੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਪਿੰਡ ਵਾਸੀਆਂ ਦੀ ਮਦਦ ਨਾਲ ਕੱਢਿਆ ਗਿਆ। ਇਸ ਹਾਦਸੇ ਵਿੱਚ ਕਈ ਬੱਚੇ ਗੰਭੀਰ ਜ਼ਖਮੀ ਹੋ ਗਏ ਨੇ। ਲੋਕਾਂ ਦਾ ਕਹਿਣਾ ਹੈ ਕਿ ਸਕੂਲ ਦੀ ਪ੍ਰਬੰਧਕਾਂ ਵੱਲੋਂ ਇਹ ਵੱਡੀ ਅਣਗਹਿਲੀ ਹੈ ਅਤੇ ਹਾਦਸਾ ਹੋਣ ਦੇ ਬਾਅਦ ਵੀ ਕਿਸੇ ਵੀ ਰਾਹਤ ਸੁਵਿਧਾ ਲੈਣ ਲਈ ਕਿਸੇ ਨੂੰ ਵੀ ਫੋਨ ਨਹੀਂ ਕੀਤਾ ਗਿਆ।
ਗੱਡੀ ਦੇ ਜਿੱਥੋਂ ਆੜਿਆਂ ਦੀ ਇਹ ਕੰਪਨੀ ਲਈ ਆ, ਉੱਥੋਂ ਵੀ ਇਹ ਪੂਰਾ ਇਹ ਕਹਿਣ ਦੇ ਵੀ ਸਾਨੂੰ ਬੈਨੀਫਿਟ ਮਿਲ ਜਾਏ। ਅੱਛਾ। ਲੇਕਿਨ ਇਹ ਆਪਣਾ
ਤੁਹਾਡਾ ਬੱਚਾ ਹੈ ਕੋਈ?
ਇਹ ਸਾਡਾ ਬੱਚਾ ਨਹੀਂ ਹੈਗਾ ਜੀ। ਬੱਚੇ ਇਹ ਨੱਤ ਮੋਕਲ ਦੇ ਟੁੱਟ ਭਈਦੇ ਕੁਛ।
ਕੀ ਕਹਿਣਾ ਚਾਹੁੰਦੇ? ਕੀ ਕਹਿੰਦੇ ਨੇ, ਰੋਕਦੇ?
ਇਹ ਸਾਨੂੰ ਰੋਕਦੇ ਵੀਡੀਓ ਬਣਾਉਣ ਤੋਂ। ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ, ਡੱਲੇ ਦਾ ਤੇ ਲੀਲ ਕਲਾਂ ਦਾ, ਵੀ ਸਾਡਾ ਰਾਹ ਦਾ ਕੁਛ ਮਤਾ ਪੈ ਜੇ ਇਹ, ਲੇਕਿਨ ਇਹ ਰੋਕਦੇ ਪਏ ਸਾਨੂੰ।
ਇਹ ਕਿਸ ਤਰ੍ਹਾਂ ਹੋਇਆ?
ਇਹ ਹਾਦਸਾ ਇਹਨਾਂ ਨੂੰ ਪੁੱਛੋ ਸਰ।
ਇਹ ਭਾਜੀ ਡਰਾਈਵਰ ਹੈ ਨਾ, ਉਹਦੀ ਲਾਪਰਵਾਹੀ ਨਾਲ ਹੋਇਆ। ਇਹ ਰਾਹ ਬਿਲਕੁਲ ਛੋਟਾ ਵਾ, ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ, ਇਹ ਰਾਹ ਥਾਣੀ ਜਿਹੜੀ ਇਹ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ, ਠੀਕ ਹੈ। ਇਹ ਜਾਣਬੁੱਝ ਕੇ ਡਰਾਈਵਰ ਇੱਧਰ ਦੀ ਗੱਡੀ ਲੈ ਕੇ ਆਇਆ, ਜੋ ਇਹਦੇ ਕਰਕੇ ਐਕਸੀਡੈਂਟ ਹੋਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ। ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ, ਇਹਨਾਂ ਸਕੂਲ ਵਾਲਿਆਂ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਇਹ ਗੱਡੀ ਕਿਉਂ ਇੱਧਰ ਦੀ ਆਈ।
ਕਿੰਨੇ ਕੁ ਬੱਚੇ?
ਇਹਦੇ ਵਿੱਚ ਘੱਟੋ ਘੱਟ 20-25 ਬੱਚੇ।
ਸੱਟਾਂ ਲੱਗੀਆਂ?
ਹਾਂਜੀ, ਬੱਚਿਆਂ ਦੇ ਸੱਟਾਂ ਲੱਗੀਆਂ। ਮੇਰਾ ਦੋਸਤ ਦੀ ਬੱਚੀ ਸੀ, ਉਹਦੇ ਸਿਰ ਤੇ ਸੱਟ ਲੱਗੀ, ਉਹਨੇ ਖੁਦ ਮੈਨੂੰ ਫੋਨ ਕੀਤਾ। ਮੈਂ ਅੰਮ੍ਰਿਤਸਰ ਹੀ, ਮੈਂ ਉੱਥੋਂ ਆਇਆ, ਮੈਨੂੰ ਕਹਿੰਦਾ ਵੀ ਤੁਹਾਡੇ ਪਿੰਡ ਮੇਰੇ ਬੱਚੇ ਦੇ ਸੱਟ ਲੱਗ ਗਈ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਲਾਂ। ਇਹ ਜੋ ਹਾਦਸਾ ਹੋਇਆ ਹੈ, ਐਕਸੈਲਸੀਅਰ ਸਕੂਲ ਬਟਾਲਾ ਦੀ ਬੱਸ ਸੀਗੀ। ਇਹ ਅਣਜਾਣ ਸੀ ਡਰਾਈਵਰ, ਇਹ ਰਸਤੇ ਕਦੇ ਬੱਸ ਨਹੀਂ ਆਈ। ਇਹ ਰਸਤਾ ਛੋਟਾ ਸੀ, ਅੱਗੇ ਰਸ਼ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾ ਲਈ। ਉਹਦੀ ਅਣਗਹਿਲੀ ਵੀ ਕਹਿ ਲਓ ਜਾਂ ਪਹਿਲੀ ਵਾਰੀ ਉਹ ਇਸ ਰਸਤੇ ਬੱਸ ਆਈ ਆ, ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ। ਇਹਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ, ਤਕਰੀਬਨ ਕੋਈ 10, 15, 20 ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਸੱਟਾਂ ਦਾ ਕੁਝ ਕਹਿੰਦੇ ਲੱਗੀਆਂ, ਕੁਝ ਕਹਿੰਦੇ ਵੀ ਨਹੀਂ ਲੱਗੀਆਂ, ਅਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ। ਇਹ ਐਕਸੈਲਸੀਅਰ, ਇਹ ਬਟਾਲੇ ਤੋਂ।
ਕੀ ਮੰਗ ਕਰਨਾ ਚਾਹੁੰਦੇ?
ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ, ਡੀਸੀ ਤੱਕ ਇਹਦੇ ਗਏ ਹੋਏ ਆ, ਅਜੇ ਤੱਕ ਸਾਨੂੰ 8-9 ਮਹੀਨੇ ਹੋ ਗਏ, ਇਹਦੇ ਰਸਤੇ ਦਾ ਕੋਈ ਹੱਲ ਹੀ ਨਹੀਂ ਹੋਇਆ। ਅਸੀਂ ਤੇ ਇਹੋ ਸਾਡੇ ਪਿੰਡ ਤੋਂ ਦੋ ਰਸਤੇ ਆਉਂਦੇ, ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦੇ ਲਾਇਕ ਨਹੀਂ ਹੈਗਾ ਵੀ ਬੱਸ ਇੱਥੋਂ ਕਿੱਥੇ ਚੱਲ ਜਾਣੀ ਹੈ।
ਸਕੂਲ ਪ੍ਰਸ਼ਾਸਨ ਨੂੰ ਕੀ ਕਹਿਣਾ?
ਸਕੂਲ ਪ੍ਰਸ਼ਾਸਨ ਨੂੰ ਇਹੀ ਆ ਵੀ ਘੱਟੋ ਘੱਟ ਬੱਚਿਆਂ ਦਾ ਤੇ ਦੇਖਣ ਵੀ ਰਸਤਾ ਵੇਖ ਕੇ ਆਪਣੀ ਬੱਸ, ਇੱਕ ਤੇ ਰੂਟ ਨਹੀਂ ਸੀ ਇਹ ਬੱਸ ਦਾ, ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤੇ ਉਹ ਇਸ ਗਲਤ ਰਸਤੇ ਆ ਗਿਆ।